ਮੇਰੀਆਂ ਤਿੰਨ ਮੱਝਾਂ ਮਰ ਗਈਆਂ ਜੀ, ਸੱਤ ਬਿਮਾਰ ਖੜ ਗਏ ਨੇ ਹੁਣ, ਭਾਵੇਂ ਜਾ ਕੇ ਦੇਖ ਲਓ। ਦੇਖਿਆ ਨਹੀਂ ਜਾਂਦਾ ਜੀ, ਬਾਹਲੇ ਦੁਖੀ ਆਂ। ਤਾਪ ਚੜੀ ਜਾਂਦਾ ਜੀ, ਜਵਾਕ ਤਿੰਨ ਤਿੰਨ ਰਾਤਾਂ ਹੋ ਗਏ ਸੁੱਤੇ ਨਹੀਂ ਆਣ ਸੰਸੇ ਦੇ ਮਾਰੇ।
ਇੱਕ ਮਹੀਨਾ ਹੋ ਗਿਆ ਜੀ, ਮਹੀਨੇ ਦੇ ਵਿੱਚ ਦਸ ਤੋਂ ਲੈ ਕੇ ਪੰਦਰਾਂ ਤੀਹ ਰੋਜ਼ ਦੀ ਐਵਰੇਜ ਆ।
ਮਤਲਬ ਤਿੰਨ ਚਾਰ ਸੌ ਪਸ਼ੂ ਮਰ ਗਿਆ।
ਹਾਂਜੀ ਹਾਂਜੀ, ਸਾਡੇ ਜੇ ਹੱਡਾ ਰੋੜੀ ਜਾ ਕੇ ਦੇਖੋ, ਉੱਥੇ ਪਸ਼ੂ ਸਿੱਟਣ ਨੂੰ ਥਾਂ ਨਹੀਂ। ਡਾਕਟਰ ਕੋਲੇ ਗਏ ਸੀਗੇ, ਉਹ ਕਹਿੰਦਾ ਸਾਡੇ ਕੋਲ ਤਾਂ ਕੋਈ ਦਵਾਈ ਨਹੀਂ, ਕੀ ਕਰੀਏ।
ਹਾਂ,
ਜਦੋਂ ਅਸੀਂ ਅਖਬਾਰ 'ਚ ਖਬਰ ਲਵਾਈ, ਪੱਤਰਕਾਰ ਨੂੰ ਇਹਨਾਂ ਨੇ ਤਾੜਨਾ ਕਰੀ। ਜਿਹੜਾ ਸਾਡੇ ਡਾਕਟਰ ਹੈਗਾ, ਉਹਨੇ ਫੋਨ ਕਰਕੇ ਉਹਨੂੰ ਉਹਦੀ ਤਾੜਨਾ ਕਰੀ ਵੀ ਤੂੰ ਮੇਰੀ ਖਬਰ ਕਿਉਂ ਲਾਈ।
ਪਸ਼ੂ ਵੀ ਮਾਤਾ ਵੀ ਪੁੱਤਾਂ ਵਾਂਗੂ ਆਪਦੇ ਜਵਾਕਾਂ ਵਾਂਗੂ ਪਾਲਦੇ ਆ।
ਪਰਿਵਾਰ ਚੋਂ ਜੀਅ ਵਗ ਗਿਆ ਜੀ ਇੱਕ ਤਰ੍ਹਾਂ ਦਾ ਲਾ ਲਓ, ਸਾਰਾ ਦਿਨ ਲਾ ਲਓ ਉਹਨਾਂ ਨੂੰ ਸਾਂਭਦੇ ਆ, ਪਲੋਸਦੇ ਆ ਲਾ ਲਓ,
ਪਿੰਡ ਦਾ ਕੋਈ ਘਰ ਇਹੋ ਜਿਹਾ ਹੈਗਾ ਜਿਹੜਾ ਬਚਿਆ ਹੋਵੇ?
ਕੋਈ ਨਹੀਂ ਬਚਿਆ ਜੀ।
ਸੰਗਲ ਪਾਉਣਾ, ਉਹ ਮਾਸ ਉੱਠੀ ਜਾਂਦਾ, ਮੂੰਹ ਖੋਲਦੀ ਨਹੀਂ ਜੀ ਕਿਸੇ ਵੇਲੇ ਉਹ।
ਤਿੰਨ ਚਾਰ ਬਿਮਾਰੀਆਂ ਨੇ ਇਹ ਇੱਕੇ ਲਖਤ ਪਸ਼ੂ ਨੂੰ, ਮੂੰਹ ਖੁਰਦੀ ਵੀ ਹੈ, ਗਲ ਘੋਟੂ ਦੀ ਵੀ ਹੈ, ਇੱਕ ਸਾਹ ਰੁਕਦਾ ਇਹਨਾਂ ਦਾ, ਪਤਾ ਨਹੀਂ ਕਿਵੇਂ, ਜਦੋਂ ਸਾਹ ਰੁਕ ਗਿਆ ਬਸ ਉਹਦੀ ਡਿੱਗ ਪੈਂਦੀ ਹੈ।
ਵੀ ਜਦੋਂ ਰੌਕੇ ਕਲਾਂ ਤੋਂ ਇਹ ਚੱਲਿਆ, ਜਦੋਂ ਐਡਾ ਵੱਡਾ ਨੁਕਸਾਨ, ਉੱਥੇ ਘੱਟੋ ਘੱਟ ਢਾਈ ਤਿੰਨ ਸੌ ਪਸ਼ੂ ਮਰਿਆ ਸੀਗਾ।
ਹੂੰ
ਜਦੋਂ ਉੱਥੋਂ ਇੰਨਾ ਪਸ਼ੂ ਮਰ ਕੇ ਤੁਹਾਡੇ ਜਮ੍ਹਾਂ ਕੰਨ ਤੇ ਜੂੰ ਨਹੀਂ ਸਰਕੀ, ਦੋ ਦੋ ਲੱਖ ਰੁਪਈਆ ਤਨਖਾਹਾਂ ਤੁਹਾਡੀਆਂ, ਏਸੀਆਂ ਥੱਲੇ ਬਹਿੰਦੇ ਹੋ।
ਪਿੰਡ ਖਿਆਲਾ ਕਲਾਂ ਦੇ ਵਿੱਚ ਆ। ਪਿੰਡ ਖਿਆਲਾ ਕਲਾਂ ਦੇ ਵਿੱਚ ਪਸ਼ੂਆਂ ਦੇ ਵਿੱਚ ਐਡੀ ਭਿਆਨਕ ਬਿਮਾਰੀ ਆ ਕਿ ਪੂਰੇ ਪਿੰਡ ਦੇ ਵਿੱਚ ਬੇਹਾਲ ਆ, ਹਰ ਪਸ਼ੂ ਜਿਹੜੇ ਨੇ ਉਹ ਮਰ ਰਹੇ ਨੇ। ਪਿੰਡ ਵਾਸੀਆਂ ਨੇ ਅੱਜ ਸਾਨੂੰ ਬੁਲਾਇਆ ਤਾਂ ਜੋ ਇਸ ਚੀਜ਼ ਨੂੰ ਜਗ ਜ਼ਾਹਰ ਕੀਤਾ ਜਾ ਸਕੇ। ਇਸ ਤੋਂ ਪਹਿਲਾਂ ਵੀ ਜੇ ਰਾਇਕੇ ਕਲਾਂ ਪਿੰਡ ਦੀ ਗੱਲ ਕਰਾਂ ਤਾਂ ਉੱਥੇ ਵੀ ਇਹੀ ਬਿਮਾਰੀ ਜਿਹੜੀ ਆ ਫੈਲੀ ਸੀ। ਪਰ ਵੱਡਾ ਸਵਾਲ ਇਹ ਆ ਕਿ ਪ੍ਰਸ਼ਾਸਨ ਨੇ ਕੀ ਸਿੱਖਿਆ? ਇੱਕ ਪਿੰਡ ਦੇ ਵਿੱਚ ਨੁਕਸਾਨ ਹੋਇਆ, ਹੁਣ ਇਸ ਪਿੰਡ ਦੇ ਵਿੱਚ ਹੋ ਰਿਹਾ। ਮੇਰੇ ਨਾਲ ਪਿੰਡ ਵਾਸੀ ਵੀ ਨੇ। ਮਾਤਾ ਜੀ, ਤੁਹਾਡਾ ਤੁਹਾਡੀ ਵੀ ਨੁਕਸਾਨ ਹੋਇਆ ਜੀ?
ਹਾਂ, ਮੇਰੀ ਝੋਟੀ ਹੋਈ ਹੈ ਵੀਰੇ।
ਇੱਕ ਝੋਟੀ ਸੀ ਤੁਹਾਡੀ ਸੋਲਾਂ ਤਰੀਕ ਨੂੰ।
ਹਾਂ, ਸੋਲਾਂ ਤਰੀਕ ਨੂੰ।
ਤੇ ਕੋਈ ਟੀਕਾ ਟੂਕਾ ਲਾਉਣ ਤੁਹਾਡੇ ਪਿੰਡ ਦੇ ਵਿੱਚ ਆਇਆ ਸੀ ਜੀ?
ਹੂੰ। ਨਾ, ਮੈਂ ਤਾਂ ਊਂ ਡਾਕਟਰ ਨੂੰ ਬੁਲਾਈ ਸੀ ਵੀ ਬਿਮਾਰੀ ਕਰਕੇ, ਊਂ ਪ੍ਰਾਈਵੇਟ ਵੀ ਬਮ- ਵੀ ਇਲਾਜ ਵਾਸਤੇ।
ਉਹ ਨਹੀਂ ਤੁਹਾਡੇ ਪਿੰਡ ਨੂੰ ਕੋਈ ਲੱਗਿਆ ਸੀ?
ਨਾ।
ਇਹ ਤੁਹਾਡੇ ਹੋਰ ਵੀ ਪਸ਼ੂ ਜਾਂ ਮਾਤਾ ਜੀ ਕਿੰਨੇ?
ਮੱਝ ਤੇ ਝੋਟੀ ਹੈਗੀ ਹੈ।
ਉਹ ਉਹ ਬਿਮਾਰ ਆ ਕਿ ਉਹ ਸਹੀ ਆ?
ਨਾ, ਉਹ ਹਲੇ ਤਾਂ ਸਹੀ ਹੈ।
ਉਹ ਸਹੀ ਆ।
ਹਾਂ।
ਉਹ ਕਿੰਨੇ ਟਾਈਮ ਦੀ ਸੀ ਝੋਟੀ?
ਚਾਰ ਕੁ ਦਿਨ ਹੀ ਢਿੱਲੀ ਹੋਈ ਹੈ ਮੇਰੀ ਝੋਟੀ ਤਾਂ।
ਕਿੰਨੇ?
ਨਾ, ਤਿੰਨ ਸਾਲ ਦੀ ਸੂਣ ਵਾਲੀ ਸੀ।
ਅੱਛਾ, ਸੂਣ ਵਾਲੀ ਝੋਟੀ ਸੀ।
ਹਾਂ, ਚੌਥਾ ਮਹੀਨਾ ਹੈਗਾ ਸੀ।
ਚੌਥਾ ਮਹੀਨਾ ਸੀ।
ਹੂੰ।
ਤੇ ਉਹ
ਝੋਟੀ ਬਹੁਤ ਵਧੀਆ ਸੀ ਮੇਰੀ।
ਕਿਉਂਕਿ ਹੁਣ ਤਾਂ ਪਸ਼ੂ ਵੀ ਮਾਤਾ ਵੀ ਪੁੱਤਾਂ ਵਾਂਗੂ ਆਪਦੇ ਜਵਾਕਾਂ ਵਾਂਗੂ ਪਾਲਦੇ ਆ।
ਇਹ ਤਾਂ ਪਰਿਵਾਰ ਚੋਂ ਜੀਅ ਵਗ ਗਿਆ ਜੀ ਲਾ ਲਓ ਇੱਕ ਤਰ੍ਹਾਂ ਦਾ, ਪਰਿਵਾਰ ਚੋਂ ਜੀਅ ਵਗ ਗਿਆ ਜੀ ਇੱਕ ਤਰ੍ਹਾਂ ਦਾ ਲਾ ਲਓ ਵੀ ਹੁਣ ਸਾਰਾ ਦਿਨ ਲਾ ਲਓ ਉਹਨਾਂ ਨੂੰ ਸਾਂਭਦੇ ਆ, ਪਲੋਸਦੇ ਆ ਲਾ ਲਓ, ਇਹਨਾਂ ਨੂੰ ਲਾ ਲਓ ਵੀ ਉਹ ਹੁਣ ਡੈਥ ਹੁੰਦੀ ਆ, ਕੋਈ ਗੌਰਮੈਂਟ ਨੇ ਇਸ ਚੀਜ਼ ਦੀ ਰਿਸਪੋਂਸੀਬਿਲਟੀ ਵੀ ਨਹੀਂ ਲੈਤੀ।
ਹਾਂਜੀ। ਹੂੰ ਹੂੰ
ਰੌਂਕੇ ਕਲਾਂ ਤੋਂ ਬਿਮਾਰੀ ਫੈਲੀ, ਅੱਗੇ ਲੋਕਾਂ ਨੂੰ ਕੋਈ ਅਵੇਅਰ ਕੀਤਾ ਜਾ ਸਕੇ ਜਾਂ ਮੀਡੀਆ 'ਚ ਆ ਸਕੇ, ਕੁਛ ਨਹੀਂ, ਕੋਈ ਰਿਸਪੋਂਸੀਬਿਲਟੀ।
ਹੂੰ ਹੂੰ
ਹੁਣ ਲਾ ਲਓ ਅੱਜ ਟੀਮ ਆਈ ਆ ਸਾਡੇ ਪਿੰਡ 'ਚ, ਉੱਥੇ ਵੀ ਜਾ ਕੇ ਕਦੋਂ ਮੂੰਹ ਫੁਰਦੇ ਇੰਜੈਕਸ਼ਨ ਪੁੱਛੇ, ਉਹ ਕਹਿੰਦੇ ਸਾਡੇ ਕੋਲ ਕੋਈ ਇੰਜੈਕਸ਼ਨ ਨਹੀਂ ਹੈਗੇ।
ਹੂੰ ਹੂੰ ਇਹ ਤੁਹਾਡੇ ਪਿੰਡ 'ਚ ਕਦੋਂ ਤੋਂ ਚੱਲ ਰਿਹਾ ਬਾਈ ਇਹ ਸਿਲਸਿਲਾ, ਕਦੋਂ ਤੋਂ ਚੱਲ ਰਿਹਾ ਪਸ਼ੂਆਂ ਦੀ ਡੈਥ ਦਾ?
ਰਿਸਪੋਂਸੀਬਿਲਟੀ ਦਾ ਗੌਰਮੈਂਟ। ਇੱਕ ਮਹੀਨਾ ਹੋ ਗਿਆ ਜੀ ਇਹ।
ਇੱਕ ਮਹੀਨਾ ਹੋ ਗਿਆ।
ਹਾਂਜੀ,
ਪਿੰਡ ਦਾ ਕੋਈ ਘਰ ਇਹੋ ਜਿਹਾ ਹੈਗਾ ਜਿਹੜਾ ਬਚਿਆ ਹੋਵੇ?
ਕੋਈ ਨਹੀਂ ਬਚਿਆ ਜੀ, ਲਗਭਗ ਨੀਅਰ ਅਬਾਊਟ ਸਾਰਿਆਂ ਦੀ ਹੈ ਜੀ।
ਤੇ ਕੀ ਕੀ ਰੇਸ਼ੋ, ਕਿੰਨੇ ਕਿੰਨੇ ਪਸ਼ੂ ਇੱਕ ਦਿਨ ਦੇ ਮਰ ਰਹੇ ਆ?
ਦਸ ਕੁ ਬੋਰਡ ਤਾਂ ਹੋਣਗੇ ਦਿਨ ਦੇ, ਦਸ ਪੰਦਰਾਂ ਪਸ਼ੂ ਮਰੀ ਜਾਂਦੇ ਨੇ।
ਅੱਛਾ, ਇੱਕ ਦਿਨ ਦੇ ਦਸ ਦਸ ਪਸ਼ੂ ਮਰੇ। ਤੇ ਜਦੋਂ ਤੁਸੀਂ ਜਦੋਂ ਇਹ ਸ਼ੁਰੂ ਹੋਈ ਹਨ ਬਿਮਾਰੀ, ਉਦੋਂ ਉਦੋਂ ਤੁਸੀਂ ਮਹਿਕਮੇ ਕੋਲੇ ਗਏ ਹੋ, ਮਹਿਕਮੇ ਨਾਲ ਗੱਲਬਾਤ ਕੀਤੀ ਆ?
ਹਾਂਜੀ। ਮਹਿਕਮੇ ਨੂੰ ਤਾਂ ਜੀ ਸਾਰਾ ਕੁਛ ਹੀ ਪਤਾ ਕਦੋਂ ਰੌਂਕੇ ਕਲਾਂ ਫੈਲੀ ਹੈ ਜੀ। ਮਹਿਕਮੇ ਨੂੰ ਤਾਂ ਇਹ ਰਿਸਪੋਂਸੀਬਿਲਟੀ ਬਣਦੀ ਸੀ ਨਾ ਜੀ, ਉਹ ਚੀਜ਼ ਤਾਂ ਕਦੋਂ ਇਸੇ ਡਿਪਾਰਟਮੈਂਟ 'ਚ ਨੇ ਵੀ ਇਹ ਕੋਈ ਵਾਇਰਸ 'ਚ ਆ ਰਿਹਾ, ਵੀ ਲੋਕਾਂ ਨੂੰ ਇਹ ਚੀਜ਼ ਤੋਂ ਅਵੇਅਰ ਕੀਤਾ ਜਾ ਸਕੇ ਵੀ ਇਹ ਇੰਜੈਕਸ਼ਨ ਲਵਾ ਲਓ ਤੁਸੀਂ, ਜਾਂ ਕੋਈ ਵੀ ਬਾਹਰ ਗੇਟਾਂ 'ਚ ਕਲੀ ਪਾ ਲਓ ਵੀ ਇਹ ਇਹ ਲੋਕਾਂ ਨੇ ਇੱਕ ਦੂਜੇ ਦੇ ਘਰਾਂ 'ਚ ਨਾ ਜਾਓ, ਵੀ ਇਹ ਅੱਗੇ ਦੀ ਅੱਗੇ ਫੈਲਦਾ।
ਹਾਂ ਹੂੰ ਹੂੰ ਕੋਈ ਤੁਹਾਨੂੰ ਅਵੇਅਰ ਵੀ ਨਹੀਂ ਕੀਤਾ?
ਕੁਛ ਨਹੀਂ ਅਵੇਅਰ ਕੀਤਾ ਜੀ, ਕੁਛ ਨਹੀਂ ਕੀਤਾ ਜੀ।
ਮਹਿਕਮੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਤੁਹਾਨੂੰ ਦਿੱਤੀ ਨਹੀਂ ਗਈ?
ਕੋਈ ਕੋਈ ਜਾਣਕਾਰੀ ਨਹੀਂ, ਕੋਈ ਅਨਾਉਂਸਮੈਂਟ ਨਹੀਂ, ਕੋਈ ਕਿਸੇ ਦੇ ਘਰਾਂ 'ਚ ਆ ਕੇ ਕੋਈ ਇੰਜੈਕਸ਼ਨ ਨਹੀਂ ਲੱਗਿਆ, ਕੁਛ ਨਹੀਂ ਲੱਗਿਆ। ਸਿਰਫ ਪਿੰਡ 'ਚ ਆ ਕੇ ਅਲਬੈਂਡਾਜ਼ੋਲ ਦੀਆਂ ਗੋਲੀਆਂ ਦਿੱਤੀਆਂ ਨੇ ਆ ਕੇ, ਉਹ ਦਸ ਰੁਪਈਆਂ ਦੀਆਂ, ਹੋਰ ਕੁਛ ਨਹੀਂ, ਕੋਈ ਰਿਸਪੋਂਸੀਬਿਲਟੀ ਨਹੀਂ ਲੈ ਕੇ।
ਤੁਹਾਡੇ ਤੁਹਾਡੇ ਕੀ ਕਿੰਨਾ ਨੁਕਸਾਨ ਹੋਇਆ ਬਾਈ?
ਪਸ਼ੂਆਂ ਦਾ ਹੋਇਆ ਜੀ, ਆਪਣੇ ਤਾਂ ਹਜੇ ਤੱਕ ਠੀਕ ਨੇ ਜੀ।
ਹੂੰ, ਠੀਕ ਨਹੀਂ ਉਹ ਪਿੰਡ ਦੇ ਵਿੱਚ ਹੋਇਆ।
ਹਾਂ ਹਾਂਜੀ।
ਤੁਹਾਡਾ ਬਾਪੂ ਜੀ ਕਿੰਨਾ ਹੋਇਆ ਨੁਕਸਾਨ ਜੀ?
ਇੱਕ ਮੈਂ ਜੀ ਇੱਕ ਛੋਟੀ, ਹਾਂ,
ਇੱਕ ਮੱਝ ਉਹ ਕਿ- ਕਿ- ਕਦੋਂ ਕਿੰਨਾ ਟਾਈਮ ਹੋ ਗਿਆ?
ਉਹ ਅੱਠ ਦਸ ਦਿਨ ਹੋ ਗਏ ਜੀ ਗਿਆ।
ਦਸ ਦਿਨ ਹੋ ਗਏ।
ਹਾਂ ਹਾਂ ਜੀ।
ਦੂਸਰੇ ਠੀਕ ਆ ਉਹ ਪਸ਼ੂ?
ਦੂਜੇ ਭਾਈ ਦੀ ਕੱਲ ਮਰੀ ਹੈ ਜੀ।
ਹਾਂਜੀ।
ਮੇਰੀਆਂ ਤਿੰਨ ਮੱਝਾਂ ਮਰ ਗਈਆਂ ਜੀ ਤੇ ਸੱਤ ਬਿਮਾਰ ਖੜ ਗਏ ਨੇ ਹੁਣ, ਭਾਵੇਂ ਜਾ ਕੇ ਦੇਖ ਲਓ।
ਅੱਛਾ ਜੀ। ਤਿੰਨ ਮਰ ਗਈਆਂ, ਸੱਤ ਬਿਮਾਰ ਖੜੀਆਂ।
ਹਾਂ, ਤੇ ਕੋਈ ਆਇਆ ਨਹੀਂ, ਇਕੱਲੇ ਟੀਕੇ ਟੀਕੇ ਲਾਉਣ ਉਹ ਵੀ ਅਸੀਂ ਹੁਣ ਜਦੋਂ ਮਗਰੋਂ ਆਮ ਇਹਨਾਂ ਫਾਰਮਾਸਿਸਟਾਂ ਨੂੰ ਲਾਉਣ ਲੱਗ ਗਏ, ਫਿਰ ਇੱਕ ਦਿਨ ਗੇੜਾ ਜਿਹਾ ਮਾਰ ਕੇ ਉਹ ਲਾ ਗਏ ਜੀ, ਮੁੜ ਕੇ ਉਹ ਵੀ ਭੱਜ ਗਏ, ਫਿਰ ਆਏ ਨਹੀਂ।
ਹੂੰ ਕੁੱਲ ਪਸ਼ੂ ਬਾਪੂ ਜੀ ਕਿੰਨੇ ਘਰੇ?
ਪੰਦਰਾਂ ਸੋਲਾਂ ਨੇ ਜੀ।
ਪੰਦਰਾਂ ਸੌ। ਤੇ ਫਿਰ ਤਾਂ ਉਹਨਾਂ ਦਾ ਵੀ ਡਰ ਆ ਜਿਹੜੀਆਂ ਦੂਜੀਆਂ।
ਪੂਰਾ ਡਰ ਹੈ ਜੀ, ਜਮਾ ਤਾਪ ਚੜੀ ਜਾਂਦਾ ਸਮਝ ਇਸ ਗੱਲ ਦੇ ਮਾਰੇ ਡਰਦਿਆਂ ਦਾ।
ਹੂੰ
ਮਹਿਕਮਾ ਤਾਂ ਜੀ ਇਹ ਚੀਜ਼ ਦੀ ਰਿਸਪੋਂਸੀਬਿਲਟੀ ਵੀ ਨਹੀਂ ਲੈ ਰਿਹਾ।
ਹਾਂ,
ਕਿਹੜਾ ਲਾ ਲਓ ਸੌ ਰੁਪਏ ਦਾ ਇੰਜੈਕਸ਼ਨ ਆ, ਉਹ ਚਾਰ ਪੰਜ ਸੌ ਰੁਪਏ ਦਾ ਬਲੈਕ 'ਚ ਮਿਲ ਰਿਹਾ।
ਹੂੰ
ਇੱਥੋਂ ਤੱਕ ਕਿ ਮਹਿਕਮਾ ਇਹ ਚੀਜ਼ ਦੀ ਰਿਸਪੋਂਸੀਬਿਲਟੀ ਤਾਂ ਲੈ ਹੀ ਸਕਦਾ ਵੀ ਲਾ ਲਓ ਵੀ ਲੋਕਾਂ ਨੂੰ ਇੰਜੈਕਸ਼ਨ ਲਾ ਲਓ, ਸਾਨੂੰ ਚਾਹੇ ਸੌ ਰੁਪਈਆ ਲੈ ਲਓ, ਸੌ ਰੁਪਏ ਦਾ ਇੰਜੈਕਸ਼ਨ ਉਹ ਚੀਜ਼ 'ਚ ਪ੍ਰੋਵਾਈਡ ਹੋ ਰਿਹਾ, ਉਹ ਬਲੈਕ 'ਚ ਵਿਕੀ ਜਾਂਦਾ, ਉਹ ਚੀਜ਼ ਦੀ ਵੀ ਨਹੀਂ ਮਹਿਕਮਾ ਰਿਸਪੋਂਸੀਬਿਲਟੀ ਲੈ ਰਿਹਾ, ਹਾਲਾਂਕਿ ਉਹਨਾਂ ਦੀ ਇਹ ਰਿਸਪੋਂਸੀਬਿਲਟੀ ਬਣਦੀ ਹੈ।
ਹੂੰ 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 ਨਹੀਂ ਨਹੀਂ ਕੋਈ ਨਹੀਂ ਜਾਊਂਗਾ।
ਜੇ ਤੁਸੀਂ ਦੇਖ ਕੇ ਆਉਣਗੇ ਦੇਖਿਓ ਜੀ, ਨੇੜੇ ਘਰ ਹੈ। ਹਾਂ
ਅੱਛਾ, ਤੁਹਾਡੇ ਤਕਰੀਬਨ ਦਸ ਪਸ਼ੂ, ਮਤਲਬ ਤਿੰਨ ਤਾਂ ਮਰ ਗਏ, ਉਦੋਂ ਬਾਅਦ ਸੱਤਾਂ ਨੂੰ ਹੁਣ ਉਹਨੂੰ।
ਹਾਂ, ਸੱਤ ਨੂੰ ਹੋਈ ਫੜੀ ਐ, ਐ ਤੜਫ ਧੁੱਪ ਨਾ ਧੁੱਪ ਚੱਲਦੀਆਂ ਨੇ ਉਹ, ਨਾ ਛਾਂ ਚੱਲਦੀਆਂ ਨੇ ਉਹ।
ਹੂੰ ਤੇ ਬਾਪੂ ਜੀ ਆਪ ਤੋਂ ਵੀ ਨਹੀਂ ਦੇਖਿਆ ਜਾਂਦਾ ਹੁਣ?
ਦੇਖਿਆ ਨਹੀਂ ਜਾਂਦਾ ਜੀ, ਬਾਹਲੇ ਦੁਖੀਆਂ, ਤਾਪ ਚੜੀ ਜਾਂਦਾ ਜੀ, ਜਵਾਕ ਤੇ ਤੇ ਰਾਤਾਂ ਹੋ ਗਏ ਸੁੱਤੇ ਨਹੀਂ ਆਣ ਸੰਸੇ ਦੇ ਮਾਰੇ ਜੀ।
ਤੇ ਜਵਾਕਾਂ ਦਾ ਟੈਨਸ਼ਨ ਪਾਈ ਬੈਠੇ ਆ।
ਹੂੰ ਹਾਂਜੀ।
ਜਵਾਕਾਂ ਦਾ ਦਿਮਾਗ ਹੱਲਣ ਵਾਲਾ ਹੋਇਆ ਪਿਆ ਸਾਡਿਆਂ ਦਾ ਸਾਰਿਆਂ ਦਾ ਜੀ।
ਹਾਂ, ਆਪ ਹੀ ਟੀਕੇ ਲਾਉਂਦੇ ਨੇ, ਆਪ
ਹੂੰ
ਜਵਾਕਾਂ ਦਾ ਬੜਾ ਖਤਰਾ ਹੋਇਆ ਪਿਆ, ਪਸ਼ੂਆਂ ਨਾਲੋਂ ਸਾਨੂੰ ਜਵਾਕਾਂ ਦਾ ਖਤਰਾ ਹੋਇਆ ਪਿਆ।
ਹੀ ਕਰਦੇ ਨੇ।
ਜਵਾਕ ਟੈਨਸ਼ਨ ਵਾਲੀ ਲਈ ਫਿਰਦੇ ਹੈਗੇ।
ਹੂੰ ਕਿਉਂਕਿ ਆਇਆ ਨਾ ਮੱਝ ਕਿਹੜੀ ਸਸਤੀ ਹੁੰਦੀ ਆ, ਲੱਖ ਲੱਖ ਡੇਢ ਡੇਢ ਲੱਖ ਦੀ ਹੁੰਦੀ ਆ।
ਹਾਂ, ਜਵਾਕ ਵਾਲੀ ਟੈਨਸ਼ਨ ਲਈ ਫਿਰਦੇ ਆ ਸਿਰ ਤੇ ਆਪਦੇ।
ਹੂੰ ਤੁਹਾਡਾ ਕਿੰਨੀ ਆ ਬਾਈ?
ਮੇਰੀ ਇੱਕ ਕੱਟੀ ਬਿਮਾਰ ਹੋਈ ਪਈ ਹੈ ਜੀ।
ਉਹ ਬਿਮਾਰ ਹੋਈ ਪਈ।
ਹਾਂ ਜੀ।
ਕੀ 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 ਪ੍ਰੋਬਲਮ ਆਈ ਆਈ ਆ ਉਹਨੂੰ?
ਪ੍ਰੋਬਲਮ ਉਹਦਾ ਅਹ, ਸੰਗਲ ਪਾਉਣਾ, ਉਹ ਮਾਸ ਉੱਠੀ ਜਾਂਦਾ, ਮੂੰਹ ਖ- ਖੋਲਦੀ ਨਹੀਂ ਜੀ ਕਿਸੇ ਵੇਲੇ ਉਹ।
ਮੂੰਹ ਖੋਲਦੀ ਨਹੀਂ। ਹੂੰ
ਇਹ ਬਿਮਾਰੀਆਂ ਹੀ ਤਿੰਨ
ਟੀਕੇ ਲਾ ਜਾਂਦਾ।
ਹੂੰ ਹਾਂਜੀ।
ਚਾਰ ਨੇ ਜੀ ਉਹ ਅਸਲ 'ਚ ਤਿੰਨ ਚਾਰ ਬਿਮਾਰੀਆਂ ਨੇ ਇਹ ਇੱਕੇ ਲਖਤ ਪਸ਼ੂ ਨੂੰ। ਮੂੰਹ ਖੁਰਦੀ ਵੀ ਹੈ, ਗਲ ਘੋਟੂ ਦੀ ਵੀ ਹੈ, ਇੱਕ ਸਾਹ ਰੁਕਦਾ ਇਹਨਾਂ ਦਾ, ਪਤਾ ਨਹੀਂ ਕਿਵੇਂ ਜਦੋਂ ਸਾਹ ਰੁਕ ਗਿਆ ਬਸ ਉਹਦੀ ਡਿੱਗ ਪੈਂਦੀ ਹੈ।
ਹੂੰ ਹੂੰ
ਜਮਾ ਚੰਗੀਆਂ ਭਲੀਆਂ ਵੀ ਡਿੱਗਦੀਆਂ ਐ, ਆਕੜੀਆਂ ਵੀ ਡਿੱਗਦੀਆਂ ਨੇ, ਵੀ ਉਹ ਕਰਕੇ ਐ ਡਿੱਗ ਪਈਆਂ।
ਜੀ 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 ਜ਼ਰੂਰ।
ਤੁਸੀਂ ਸਾਡੇ ਦੇਖ ਕੇ ਆਓ ਜੀ।
ਕਿੰਨੀਆਂ ਬਾਪੂ ਜੀ ਤੁਹਾਡਾ ਜੀ ਕੀ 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 ਨੁਕਸਾਨ ਹੋਇਆ?
ਮੇਰੀਆਂ ਇੱਕ ਗਾਈ, ਇੱਕ ਝੋਟੀ ਤੇ ਇੱਕ ਕੱਟੇ ਦਾ।
ਹੂੰ ਹੂੰ
ਸਾਰਿਆਂ ਤੋਂ ਪਹਿਲਾਂ ਇੱਥੇ ਜਿਹੜੇ ਜਿੰਨੇ ਵੀ ਕਰਾਂ, ਸਾਰਿਆਂ ਤੋਂ ਪਹਿਲਾਂ ਮੇਰੇ ਬਿਮਾਰੀ ਆਈ। ਕੋਈ ਉਦੋਂ ਐ ਹੈ ਹੀ ਨਹੀਂ ਸੀ ਵੀ ਬਿਮਾਰੀ ਹੈ, ਬਾਅਦ ਚ ਅਵੇਅਰ ਹੋਇਆ ਵੀ ਹਾਂ ਇਹ ਬਿਮਾਰੀ ਕਾਰਨ ਹੋਇਆ। ਮੈਨੂੰ ਤਾਂ ਜੀ ਠੰਡ ਤੋਂ ਬਹੁਤ ਜ਼ਿਆਦਾ ਸੀ, ਘੱਟੋ ਘੱਟ ਵੀਹ ਪੱਚੀ ਦਿਨ ਹੋ ਗਏ ਮੇਰੇ ਪਸ਼ੂਆਂ ਦਾ ਨੁਕਸਾਨ ਹੋਏ ਨੂੰ।
ਹੂੰ ਹੂੰ
ਉਦੋਂ ਬਾਅਦ ਵੱਧਦੀ ਵੱਧਦੀ ਬਸ ਇਹ ਸਾਰੇ ਪਿੰਡ 'ਚ ਹੀ ਫੈਲ ਗਈ।
ਉਦੋਂ ਬਾਅਦ ਫਿਰ ਤੁਸੀਂ ਮਹਿਕਮੇ ਨੂੰ ਦੱਸਿਆ ਡਾਕਟਰ ਕੋਲੇ, ਸਰਕਾਰੀ ਹਸਪਤਾਲ ਕਿਹੜਾ ਲੱਗਦਾ ਤੁਹਾਨੂੰ?
ਇੱਥੇ ਖਿਆਲੇ ਕਲਾਂ 'ਚ ਹਸਪਤਾਲ, ਸਾਡਾ ਪਿੰਡ ਮਲਕਪੁਰ ਹੈਗਾ, ਡਾਕਟਰ ਕੋਲੇ ਗਏ ਸੀਗੇ, ਉਹ ਕਹਿੰਦਾ ਸਾਡੇ ਕੋਲ ਤਾਂ ਕੋਈ ਦਵਾਈ ਨਹੀਂ, ਕੀ ਕਰੀਏ।
ਹਾਂ ਹਾਂ
ਜਦੋਂ ਅਸੀਂ ਅਖਬਾਰ 'ਚ ਖਬਰ ਲਵਾਈ ਪੰਜਾਬੀ ਟ੍ਰਿਬਿਊਨ 'ਚ, ਪੱਤਰਕਾਰ ਨੂੰ ਇਹਨਾਂ ਨੇ ਤਾੜਨਾ ਕਰੀ।
ਹੂੰ
ਜਿਹੜਾ ਸਾਡੇ ਡਾਕਟਰ ਹੈਗਾ ਉਹਨੇ ਫੋਨ ਕਰਕੇ ਉਹਨੂੰ ਉਹਦੀ ਤਾੜਨਾ ਕਰੀ ਵੀ ਤੂੰ ਮੇਰੀ ਖਬਰ ਕਿਉਂ ਲਾਈ।
ਹੂੰ
ਹਾਲਾਂਕਿ ਡਾਕਟਰ ਦੀ ਰਿਸਪੌਂਸਿਬਿਲਟੀ ਸੀ ਆ ਕੇ ਉਹ ਇੱਥੇ ਆ ਕੇ ਪਿੰਡ 'ਚ ਆਉਂਦਾ, ਇੰਜੈਕਸ਼ਨ ਲਾਉਂਦਾ, ਦਵਾਈ ਦਿੰਦਾ।
ਹੂੰ
ਇਹ ਦਸੰਬਰ ਦੇ ਵਿੱਚ ਲੱਗਣੀ ਸੀਗੀ ਮੂੰਹ ਖੁਰ ਵਾਲੀ ਦਵਾਈ, ਇਹਨਾਂ ਨੇ ਦਸੰਬਰ ਦੇ ਵਿੱਚ ਲਾਈ ਨਹੀਂ।
ਹੂੰ ਹੂੰ ਹੂੰ
ਇਹਦਾ ਕਾਰਨ ਇਹੀ ਸੀ ਵੀ ਡਾਕਟਰ ਬੈਠਾ ਰਿਹਾ। ਹੁਣ ਗਲ ਘੋਟੂ ਹੋ ਰਿਹਾ ਪਸ਼ੂਆਂ ਨੂੰ, ਨਾ ਗਲ ਘੋਟੂ ਦੀ ਦਵਾਈ ਹੈ।
ਹੂੰ
ਅੱਜ ਡਾਇਰੈਕਟਰ ਚੰਡੀਗੜ੍ਹੋਂ ਆਇਆ ਬੈਠਾ, ਹੁਣ ਉਹਨਾਂ ਕੋਲ ਵੀ ਲੈ ਕੇ ਚੱਲਣਾ ਤੁਹਾਨੂੰ।
ਹੂੰ
ਹੁਣ ਉਹ ਕਹਿੰਦਾ ਕਿ ਤੁਹਾਨੂੰ ਅਸੀਂ ਦਵਾਈ ਪ੍ਰੋਵਾਈਡ ਕਰਾਵਾਂਗੇ। ਵੀ ਜਦੋਂ ਰੌਕੇ ਕਲਾਂ ਤੋਂ ਇਹ ਚੱਲਿਆ, ਪਸ਼ੂਆਂ ਦਾ ਵੀ ਪੋਸਟਮਾਰਟਮ ਕਰਾਇਆ, ਉਦੋਂ ਤੁਸੀਂ ਪੰਜਾਬ 'ਚ ਕਿਉਂ ਨਹੀਂ ਉਹ ਕਰਿਆ, ਹਸਪਤਾਲਾਂ ਕਿਉਂ ਨਹੀਂ ਟ੍ਰੀਟਮੈਂਟ ਭੇਜਿਆ?
ਹੂੰ ਹੂੰ ਹਾਂ, ਪਹਿਲਾਂ ਕੋਈ ਇੰਨਾ ਵੱਡਾ ਨੁਕਸਾਨ ਹੋ ਗਿਆ।
ਜਦੋਂ ਐਡਾ ਵੱਡਾ ਨੁਕਸਾਨ, ਉੱਥੇ ਘੱਟੋ ਘੱਟ ਢਾਈ ਤਿੰਨ ਸੌ ਪਸ਼ੂ ਮਰਿਆ ਸੀਗਾ। ਜਦੋਂ ਉੱਥੋਂ ਇੰਨਾ ਪਸ਼ੂ ਮਰ ਕੇ ਤੁਹਾਡੇ ਜਮ੍ਹਾਂ ਕਰਨ ਤੇ ਜੂੰ ਨਹੀਂ ਸਰਕੀ, ਦੋ ਦੋ ਲੱਖ ਰੁਪਈਆ ਤਨਖਾਹਾਂ ਤੁਹਾਡੀਆਂ, ਏਸੀਆਂ ਥੱਲੇ ਬਹਿੰਦੇ ਹੋ।
ਹੂੰ
ਇੱਥੇ ਆਮ ਪਬਲਿਕ ਟੈਕਸ ਭਰਦੀ ਆ, ਉਦੋਂ ਤੁਹਾਨੂੰ ਤਨਖਾਹਾਂ ਮਿਲਦੀਆਂ, ਏਸੀਆਂ ਵਾਲੇ ਕਮਰੇ 'ਚ ਬੈਠੇ ਨੇ, ਗਲਤ ਰਿਪੋਰਟਾਂ ਤਿਆਰ ਕਰੀ ਜਾਂਦੇ ਨੇ। ਇੱਥੇ ਨੂੰ ਛੋਟੇ ਮੁਲਾਜ਼ਮਾਂ ਨੂੰ, ਜਿੱਥੇ ਵੀ ਆ ਛੋਟੇ ਮੁਲਾਜ਼ਮਾਂ ਨੂੰ ਤੰਗ ਕਰੀ ਜਾਂਦੇ ਨੇ। ਹੁਣ ਡਾਕਟਰ ਤੋਂ ਕੱਲ੍ਹ ਇਹਨਾਂ ਨੇ ਅਸਤੀਫਾ ਲੈ ਲਿਆ ਵੀ ਕਿਤੇ ਡਾਕਟਰ ਤੇ ਕੋਈ ਰਿਸਕ ਨਾ ਆ ਜੇ।
ਹੂੰ ਇਹ ਡਾਕਟਰ ਅਸਤੀਫਾ ਦੇ ਗਿਆ।
ਹਾਂ, ਡਾਕਟਰ ਤੋਂ ਕੱਲ੍ਹ ਆਪ ਲਿਆ ਇਹਨਾਂ ਨੇ ਜਾਣ ਬੁੱਝ ਕੇ ਵੀ ਕੋਈ ਡਾਕਟਰ ਤੇ ਕਾਰਵਾਈ ਨਾ ਹੋ ਜੇ, ਉਹ ਤੋਂ ਅਸਤੀਫਾ ਲੈ ਲਿਆ ਵੀ ਉਹ ਬਚ ਰਹੂਗਾ। ਹਾਲਾਂਕਿ ਉਹ ਕੈਨੇਡਾ ਪਤਾ ਨਹੀਂ ਅਮਰੀਕਾ ਜਾਣ ਦੇ ਕਾਗਜ਼ ਤਿਆਰ ਕਰੀ ਬੈਠਾ, ਵੀਜ਼ਾ ਆਇਆ ਪਿਆ, ਉਹ ਇੱਥੋਂ ਦੇਸ਼ ਛੱਡ ਕੇ ਜਾਣ ਨੂੰ ਤਿਆਰ ਹੋਇਆ ਬੈਠਾ।
ਹੂੰ
ਸਾਰੀ ਇਹਨਾਂ ਦੇ ਮਿਲੀ ਭੁਗਤ ਆ ਵੀ ਕਿਰਾਂ ਇੱਥੋਂ ਦਾ ਖਹਿੜਾ ਛੁੱਟੇ, ਵੀ ਡਾਕਟਰ ਤੇ ਗੱਲ ਨਾ ਜੇ।
ਕਿੰਨਾ ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਬਾਈ ਜਿ- ਕਿੰਨੀਆਂ ਕੁ- ਕੋਈ ਆਈਡੀਆ ਹੈ ਵੀ ਕਿੰਨੀਆਂ ਮ- ਮੱਝਾਂ ਦੀ ਡੈਥ ਹੋ ਗਈ ਪਸ਼ੂਆਂ ਦੀ?
ਇੱਕ ਮਹੀਨਾ ਹੋ ਗਿਆ ਜੀ, ਮਹੀਨੇ ਦੇ ਵਿੱਚ ਦਸ ਤੋਂ ਲੈ ਕੇ ਪੰਦਰਾਂ ਤੀਹ ਰੋਜ਼ ਦੀ ਐਵਰੇਜ ਆ।
ਮਤਲਬ ਤਿੰਨ ਚਾਰ ਸੌ ਪਸ਼ੂ ਮਰ ਗਿਆ।
ਹਾਂਜੀ ਹਾਂਜੀ।
ਹੂੰ
ਸਾਡੇ ਜੇ ਹੱਡਾ ਰੋੜੀ ਜਾ ਕੇ ਦੇਖੋ, ਉੱਥੇ ਪਸ਼ੂ ਸਿੱਟਣ ਨੂੰ ਥਾਂ ਨਹੀਂ, ਬਹੁਤ ਬੁਰਾ ਹਾਲ ਆ ਉੱਥੇ ਹੱਡਾ ਰੋੜੀ 'ਚ।
ਹੂੰ।